ਇਹ ਸ਼ੇਰਾਂ ਵਾਲੀ ਏ ਮੇਰੀ ਕਦੋਂ ਸੁਣੇਗੀ? ਹੱਟੀ ਤੇ ਚਾਰ ਗਾਹਕ ਵਧੀਆ ਆਉਣ ਲੱਗ ਜਾਣ, ਫਿਰ ਧੱਕੇ ਖਾਣ ਦਾ ਕੀ ਫਾਇਦਾ? ਖੇਤੀ ਤਾਂ ਜੱਟਾਂ ਦਾ ਹੀ ਕੰਮ ਆ, ਛੱਤ ਕਾਹਨੂੰ ਲੋਟ ਆਉਂਦੀ ਇਹ। ਬਹੁਤ ਭਾਈ ਹਾਰਡ ਕੰਮ ਆ, ਬਹੁਤ ਹਾਰਡ ਕੰਮ ਆ। ਸ਼ੇਰਾਂ ਵਾਲੀ ਹੁਣ ਤਾਂ ਸੁਣ ਲੈ, ਹੁਣ ਤਾਂ ਬੜੇ ਹੋ ਗਏ, ਹੱਟੀ ਤੇ ਵਧਾ ਦੇ ਹੁਣ ਤਾਂ ਗਾਹਕ ਚਾਰ। ਹਰ ਸਾਲ ਤੇਰੇ ਚਾਲੇ ਆਉਣਾ, ਫਿਰ ਵੀ ਤੂੰ ਸੁਣ ਨਹੀਂ ਰਹੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਓਹੋ, ਜੈ ਮਾਤਾ ਦੀ, ਜੈ ਮਾਤਾ ਦੀ। ਰਾਮ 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 ਰਾਮ, ਜੈ ਮਾਤਾ ਦੀ, ਜੈ ਮਾਤਾ ਦੀ। ਰਾਮ ਰਾਮ।
ਉਹ ਕਿਵੇਂ ਆ ਟੀਟੂ ਮੱਲਾ?
ਉਹ ਠੀਕ ਹੈ ਭਾਈ ਬਖਤੌਰ ਸਿਆਂ, ਠੀਕ ਹੈ। ਹੋਰ ਸੁਣਾ?
ਵੱਢ ਲੈ। ਠੀਕ ਆ, ਠੀਕ ਆ ਬਾ।
ਬਸ ਵੱਢੀ ਜਾਂਦੇ ਆ।
ਚੱਲ।
ਹਾਂ, ਹੋਰ ਸੁਣਾ,
ਤੇ ਅੱਜ ਤਾਂ ਜਰਾ ਟੀਟੂ ਮੱਲਾ ਨੁਕਸਾਨ ਹੀ ਹੋ ਗਿਆ ਸੀ ਜਰਾ।
ਕੀ ਹੋ ਗਿਆ ਸੀ ਭਾਈ?
ਉਹ ਜਦੋਂ ਜਰਾ ਮੈਂ ਉੱਥੋਂ ਮੋੜ ਤੋਂ ਮੁੜਨ ਲੱਗਿਆ ਰੋਹੀ ਵਾਲੇ ਤੋਂ, ਮੇਰੇ ਸਾਲੇ ਦਾ ਗਿੱਟੇ 'ਚ ਮੇਰੇ ਤਾਂ ਡੋਰ ਫਸ ਗਈ ਸੀ, ਮੇਰਾ ਤਾਂ ਗਿੱਟਾ ਹੀ ਵੱਢਿਆ ਜਾਣਾ ਸੀ।
ਹਾਂ ਹਾਂ, ਓਹੋ, ਬਚਤ ਰਹਿ ਗਈ ਭਾਈ, ਬਚਤ ਹੈ ਜੇ ਤਾਂ।
ਉਹ ਕਾਹਦੀਆਂ ਬਚਤਾਂ, ਨਾ ਤਾਂ ਭੈਣ ਦੀ ਸੋਲਾਂ ਦੇਣੇ ਚੜਾਉਣ ਵਾਲੇ ਹਟਦੇ ਆ, ਨਾ ਭੈਣ ਦੀ ਸੋਲਾਂ ਦੇਣੇ ਵੇਚਣ ਵਾਲੇ ਹਟਦੇ ਆ।
ਹਾਂ, ਬਸ ਭਾਈ ਪਤਾ
ਇਹ ਚਾਈਨਾ ਡੋਰਾਂ ਜੀਆਂ ਤੇ ਗੌਰਮੈਂਟ ਨੂੰ ਪਾਬੰਦੀ ਲਾਉਣੀ ਚਾਹੀਦੀ ਆ।
ਉਹ ਗਵਰਨਮੈਂਟ ਦਾ ਤਾਂ ਭਾਈ ਤੈਨੂੰ ਪਤਾ ਹੀ ਹੈ, ਇਹ ਜਿਹੜੇ ਤੇ ਚਾਈਨਾ ਡੋਰ ਨਹੀਂ ਬੰਦ ਹੁੰਦੀ, ਇਹ ਨਸ਼ੇ ਕਿੱਥੇ ਬੰਦ ਕਰ ਦੇਣਗੇ, ਚਿੱਟਾ ਕਿੱਥੇ ਬੰਦ ਕਰ ਦੇਣਗੇ ਭਾਈ? ਚਾਈਨਾ ਡੋਰ ਨਹੀਂ ਬੰਦ ਹੁੰਦੀ ਹੈ।
ਹਾਏ ਵੇ ਟੀਟੂ ਮੱਲਾ ਓਏ, ਓ ਟੀਟੂ ਮੱਲਾ, ਕਿਤੇ ਤੂੰ ਤਾਂ ਨਹੀਂ ਡੋਰ ਡਾਰੇ ਜੀ ਵੇਚਦਾ?
ਹਾਂ, ਉਹ ਨਾ ਭਾਈ ਬਖਤੌਰਿਆ, ਜੇ ਮੈਂ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਦਾ ਹੋਵਾਂ, ਮੈਨੂੰ ਖੇਤੀ ਕਰਨ ਦੀ ਕੀ ਲੋੜ ਆ? ਮੈਂ ਪਸ਼ੂਆਂ ਵਾਂਗੂ ਮਿਹਨਤ ਕਿਉਂ ਕਰਾਂ ਫਿਰ?
ਜਿਹੜਾ ਬਾਣੀਆ ਬੰਦਾ ਹੁੰਦਾ ਨਾ, ਉਹ ਆਪਦੇ ਦਿਲ ਦਾ ਭੇਤ ਨੀ ਗਾ ਦਿੰਦਾ ਹੁੰਦਾ।
ਸਮਝ ਗਏ? ਹਾਂ, ਉਹ ਮੈਂ ਤਾਂ ਭਾਈ ਛੋਡੇ ਵਰਗਾ, ਮੈਂ ਸਾਰਾ ਦਿਨ ਛੋਡੇ 'ਚ ਰਹਿਣਾ, ਉਹੀ ਮਰੀ ਜਾਣ। ਮੈਂ ਤਾਂ ਇਹ ਚੀਜ਼ ਦਾ ਪਾਪ ਮੰਨਦਾ ਭਾਈ। ਲੋਹੜੀ ਤੋਂ ਤਿੰਨ ਦਿਨ ਪਹਿਲਾਂ ਦੀ ਗੱਲ ਆ, ਪੰਜ ਭੈਣਾਂ ਦਾ ਭਾਈ ਮਰ ਗਿਆ ਆ ਚਾਈਨਾ ਡੋਰ ਨਾਲ, ਮੋਟਰਸਾਈਕਲ ਤੇ ਜਾਂਦਾ ਸੀ, ਗਲ ਵੱਢਿਆ ਗਿਆ ਵਿਚਾਰੇ ਦਾ। ਆਪਾਂ ਇਹੋ ਜਿਹੇ ਪਾਪ ਤੋਂ ਭਾਈ ਆਪਾਂ ਤਾਂ ਘੱਟ ਖਾ ਲਾਂਗੇ, ਆਪਾਂ ਇਹੋ ਜਿਹਾ ਪਾਪ ਨਹੀਂ ਕਰਦੇ।
ਉਹੀ ਤਾਂ ਗੱਲਾਂ ਨੇ।
ਹਾਂ ਹਾਂ ਹਾਂ, ਬਹੁਤ ਮਾੜੀ ਗੱਲ ਹੈ।
ਬਸ ਟੀਟੂ ਮੱਲਾ, ਮੈਂ ਤੈਨੂੰ ਇੱਕ ਗੱਲ ਦੱਸ ਦਾਂਗਾ, ਚਾਹੇ ਘੱਟ ਖਾ ਲਈ, ਪਰ ਇਹੋ ਜਿਹਾ ਫੁੱਦੂ ਕੰਮ ਨਹੀਂ ਕਰਨਾ ਹੈਗਾ।
ਹਾਂ ਭਾਈ, ਨਾ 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 ਭਾਈ ਬਖਤੌਰੇ, ਆਪਾਂ ਕਾਹਨੂੰ ਕਰਦੇ ਹਾਂ?
ਚੱਲ ਵੱਢ ਲਾ ਤੂੰ ਮੈਂ।
ਸਰਕਾਰਾਂ ਦੀ ਭਾਈ ਜ਼ਿੰਮੇਵਾਰੀ ਹੈ ਇਹ। ਇਹ ਸਰਕਾਰਾਂ ਤੋਂ ਹੁਣ ਡੋਰ ਨਹੀਂ ਬੰਦ ਹੁੰਦੀ, ਨਸ਼ੇ ਕਿੱਥੋਂ ਬੰਦ ਕਰ ਦੇਣਗੇ, ਹੋਰ ਕੰਮ ਕਿੱਥੋਂ ਬੰਦ ਕਰ ਦੇਣਗੇ?
ਉਹੀ ਤਾਂ ਗੱਲ ਆ ਗਈ,
ਕਰਨ ਨੂੰ ਭਾਈ ਸਰਕਾਰ ਸਭ ਕੁਝ ਕਰ ਸਕਦੀ ਆ। ਲੋਕਡਾਊਨ ਵੇਲੇ ਦੇਖ ਲਾ, ਲੋਕਡਾਊਨ ਵੇਲੇ ਚਿੜੀ ਨਹੀਂ ਫਰਕਣ ਦਿੱਤੀ ਹੈ।
ਉਹੀ ਤਾਂ ਗੱਲ ਆ ਗਈ। ਸਰਕਾਰ ਜੇ ਆਪਦੀ ਆਈ ਤੇ ਆ ਜੇ ਨਾ, ਪੰਜ ਮਿੰਟਾਂ ਦੇ ਵਿੱਚ ਪੂਰੀ ਦੁਨੀਆ ਹਿਲਾ ਦੂਗੀ।
ਭਾਈ ਆਪਣੇ ਸਾਹਮਣੇ ਤਾਂ ਹੁਣ ਤਜਰਬਾ ਦੇਖ ਕੇ ਹਟਿਆ ਆ ਲੋਕਡਾਊਨ ਵੇਲੇ, ਲੋਕਡਾਊਨ ਵੇਲੇ, ਕਰੋਨਾ ਵੇਲੇ।
ਉਹੀ ਤਾਂ ਗੱਲ ਆ ਗਈ।
ਹਾਂ, ਦੇਖ ਲਾ, ਸਾਰੇ ਘਰਾਂ ਦੇ ਵਿੱਚ ਤਾੜਤੇ ਸੀਗੇ
ਜਿਹੜਾ ਮਾੜਾ ਜਿਹਾ ਬਾਹਰ ਨਿਕਲਦਾ ਸੀ ਟੀਟੂ ਮੱਲਾ, ਪੁਲਿਸ ਚਿੱਤੜੀ ਚਿੱਤੜ ਕੁੱਟਦੀ ਸੀ ਬੰਦੇ ਦੇ।
ਬਾਲੇ ਭਾਈ, ਬਾਲਿਆਂ ਦੇ ਕੁੱਟੇ ਗਏ, ਉੱਤੋਂ ਨਾਗਨ ਡਾਂਸ ਵੀ ਕਰਾਉਂਦੇ ਸੀਗੇ।
ਮੈਂ ਤੈਨੂੰ ਇੱਕ ਗੱਲ ਦੱਸ ਦਾਂਗਾ, ਥਾਈ ਦੇ ਵਿੱਚ ਮੇਰੇ ਭਾਈ ਦਾ ਮੁੰਡਾ ਹੀ ਆ, ਮੇਰਾ ਭਤੀਜਾ ਗਾ।
ਹਾਂ ਹਾਂ ਭਾਈ, ਹਾਂ ਭਾਈ।
ਉਹਦੇ ਡੱਬ ਦੇ ਵਿੱਚ ਘਰ ਦੀ ਸ਼ਰਾਬ ਦਾ ਅਧੀ ਆ।
ਹਾਂ ਭਾਈ।
ਉਧਰੋਂ ਪੈ ਗਈ ਪੁਲਿਸ ਦੀ ਰੇੜ।
ਹਾਂ।
ਜਦੋਂ ਪੁਲਿਸ ਵਾਲੇ ਨੇ ਉਹਦੇ ਮਾਰੀ ਚਿੱਤੜਾਂ ਤੇ ਡਾਂਗ, ਅਧੀਆ ਥੱਲੇ ਡਿੱਗ ਪਿਆ, ਥੱਲੇ ਡਿੱਗ ਪਿਆ।
ਹਾਂ, ਥੱਲੇ ਡਿੱਗ ਪਿਆ ਭਾਈ।
ਫਿਰ ਕੋਸਾ ਜਿਹਾ ਮੂੰਹ ਕਰਕੇ ਜਦੋਂ ਮੇਰੇ ਕੋਲੇ ਆਇਆ, ਕਹਿੰਦਾ ਤਾਇਆ ਤਾਰਾ ਮੇਰੇ ਨਾਲ ਤਾਂ ਪੁਲਿਸ ਨੇ ਐ ਕੀਤੀ, ਮੇਰੇ ਸਾਲੇ ਦੇ ਚਿੱਤੜਾਂ ਤੋਂ ਲੀਲਾ ਸੱਤ ਅੱਠ ਦਿਨ ਕੇ ਦੇਖ ਲੈ ਯਾਰ।
ਅੱਛਾ ਭਾਈ, ਪੁਲਿਸ ਤਾਂ ਹੀ ਕਰਦੀ ਆ, ਬਹੁਤ ਭੈੜੀ ਆ ਪੰਜਾਬ ਪੁਲਿਸ ਤਾਂ, ਜ਼ਮੀਨ ਵਾਲੀ ਭੈੜੀ ਆ। ਠੀਕ ਹੈ, ਹਾਂ ਬਸ ਕਰਨਾ ਨਹੀਂ ਕੁਝ, ਕਰਨ ਤੇ ਤਾਂ ਸਭ ਕੁਝ ਕਰ ਦਿੰਦੇ ਨੇ।
ਉਹੀ ਤਾਂ ਗੱਲ ਆ ਗਈ।
ਠੀਕ ਹੈ, ਚਾਇਨਾ ਡੋਰ ਦੇਖ ਲੈ ਵੀ ਕਿੱਡੀ ਗੱਲ ਆ, ਲੋਕਾਂ ਨੇ ਸ਼ਰੇਆਮ ਪਤੰਗ ਚੜਾਏ ਨੇ, ਸ਼ਰੇਆਮ ਦੁਕਾਨਾਂ ਤੇ ਵਿਕੀਆਂ ਨੇ। ਆਪਾਂ ਤਾਂ ਘੱਟ ਖਾ ਲਾਂਗੇ ਭਾਈ, ਆਪਾਂ ਨਹੀਂ ਇਹੋ ਜਿਹਾ ਕੰਮ ਕਰਦੇ।
ਜੇ ਟੀਟੂ ਮੱਲਾ ਗਵਰਨਮੈਂਟ ਮੈਨੂੰ ਮੌਕਾ ਦੇ ਦੇ ਕਿ ਬਖਤੌਰਿਆ ਤੈਨੂੰ ਅੱਜ ਦਾ ਦਿਨ ਤੇਰੀ ਸਰਕਾਰ ਦੀਆਂ ਚਾਬੀਆਂ ਸਮਾਤੀਆਂ ਸੋਹਣੇ ਬਾਣੀਆਂ ਦੀ, ਸੋਹਣੇ ਜਿਹੜੇ ਪਤੰਗ ਪਤੰਗ ਜੇ ਚੜਾਉਂਦੇ ਆ ਸਭ ਦੀ ਪੂਛ ਚਕਾ ਦਿਆਂ ਮੈਂ ਤਾਂ ਯਾਰਾ।
ਹਾਂ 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 ਭਾਈ, ਚਕਾ ਦੇ, ਤੂੰ ਤਾਂ ਅੜਬ ਬੰਦਾ, ਅੜਬ ਬੰਦਾ।
ਤੂੰ ਗੁੱਸਾ ਨਾ ਮੰਨੀ ਟੀਟੂ ਮੱਲਾ, ਤੈਨੂੰ ਛੱਡ ਕੇ, ਹਾਂ ਤੈਨੂੰ ਛੱਡ ਕੇ।
ਨਾ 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 ਭਾਈ, ਮੈਨੂੰ ਪਤਾ ਜਦੋਂ ਆਪਾਂ ਇਹ ਕੰਮ ਕਰਦੇ ਨਹੀਂ, ਮੈਂ ਵਿੱਚ ਆ ਹੀ ਨਹੀਂ ਸਕਦਾ ਭਾਈ।
ਹਾਂ ਜੇ ਤੂੰ ਜੇ ਤੂੰ ਜੇ ਮੇਰੇ ਸੁਭਾਅ ਬਾਰੇ ਜਾਣਦਾਗਾ, ਜੇ ਤੂੰ ਗਲਤ ਕੰਮ ਕੀਤਾ ਛੱਡਦਾ ਮੈਂ ਤੈਨੂੰ ਵੀ ਨਹੀਂ।
ਹਾਂ ਭਾਈ, ਇਹ ਪਤਾ ਕਰਦੇ ਨਹੀਂ, ਮੈਨੂੰ ਪਤਾ ਭਾਈ।
ਹਾਂ ਤੂੰ ਕਿਹੜਾ ਫਿਰ ਮੇਰੇ ਨੇੜਿਓਂ ਲੱਗੇਗਾ ਯਾਰ।
ਹਾਂ ਹਾਂ ਨਾ ਫੇਰ ਭਾਈ, ਜਿਹੜਾ ਬੰਦਾ ਲੋਕਾਂ ਦੀ ਸਮਾਜ ਦੇ ਵਿੱਚ ਗਲਤ ਕੰਮ ਕਰ ਰਿਹਾ, ਉਹ ਕਿਸੇ ਦਾ ਸ਼ੱਕਾ ਨਹੀਂ ਹੁੰਦਾ ਭਾਈ, ਉਹ ਕਿਸੇ ਦਾ ਸ਼ੱਕਾ ਨਹੀਂ ਹੁੰਦਾ।
ਮੇਰੀ ਗੱਲ ਸੁਣ ਲਾ ਇੱਕ, ਕੱਲ ਵੀ ਸਪੀਕਰ ਦੇ ਵਿੱਚ ਅਨਾਉਂਸਮੈਂਟ ਹੋਈ ਸੀ ਕਿ ਡੋਰਾਂ ਡਾਰਾਂ ਵਾਲੇ ਆਪਦਾ ਸਾਵਧਾਨ ਰਹਿਣ,
ਹਾਂ ਭਾਈ, ਹਾਂ ਭਾਈ, ਹਾਂ ਭਾਈ।
ਕਿਤੇ ਫਰੀ ਦੇ ਵਿੱਚ ਨਾ ਆਪਦਾ ਝੁੱਗਾ ਚੌੜ ਕਰਾ ਲਈ।
ਉਹ ਕੱਲੀਆਂ ਲੋਸਮੈਂਟ ਹੀ ਹੁੰਦੀਆਂ ਨੇ, ਕਰਨ ਵਾਲਿਆਂ ਨੂੰ ਤਾਂ ਕਰਦੇ ਨਹੀਂ, ਆਪਾਂ ਤਾਂ ਭਾਈ ਉਹੀ ਨਹੀਂ ਕਰਦੇ ਇਹ ਕੰਮ। ਆਪਾਂ ਤਾਂ ਅੱਜ ਤੱਕ ਕਦੇ ਉਹ ਚਾਈਨਾ ਚੋਣਾ ਜੀ ਡੋਰ ਜਿਹੜੀ ਹੁੰਦੀ ਹੈ ਚੰਗੀ ਤਰ੍ਹਾਂ ਦੇਖੀ ਵੀ ਨਹੀਂ ਭਾਈ। ਠੀਕ ਹੈ, ਜੇ ਪਤੰਗ ਤੂੰ ਚੜਾਉਣਾ ਜਵਾਕ ਉਦੋਂ ਜਿਹੜੇ ਟੁੱਟਦੇ ਨਹੀਂ ਹੁੰਦੇ, ਬਹੁਤ ਉੱਚੇ ਵਗ ਜਾਂਦੇ ਪਤੰਗ, ਇੱਕ ਦੂਜੇ ਨੂੰ ਕੱਟੀ ਜਾਂਦੇ ਰਹਿੰਦੇ। ਲੋਕ ਕਹਿੰਦੇ ਹੁੰਦੇ ਨੇ ਭਈ ਉਹਦੀ ਪੱਕੀ ਡੋਰ, ਉਹਦੀ ਕੱਚੀ ਡੋਰ ਆ, ਕੰਚ ਕੁੰਚ ਦੀ ਹੁੰਦੀ ਹੈ ਭਾਈ।
ਹਾਏ ਵਾ ਟੀਟੂ ਮੱਲਾ, ਤੂੰ ਕਦੇ ਥਾਣੇ ਚ ਤਾਂ ਨਹੀਂ ਗਿਆ ਹੈਗਾ?
ਹਾਂ ਭਾਈ। ਨਾ ਨਾ ਭਾਈ, ਨਾ ਨਾ, ਲੈ ਆਪਾਂ ਕਿਉਂ ਗਏ, ਆਪਾਂ ਕਿਉਂ ਜਾਣਾ?
ਫਿਰ ਮੈਨੂੰ ਤੇਰੀ ਬੋਲੀ ਤੋਂ ਲੱਗ ਰਿਹਾ ਕੰਜਰਾ, ਤੂੰ ਪੀਪੇ ਪੂਪਿਆਂ ਦੇ ਵਿੱਚ ਥੋੜੀ ਕਹਾਣੀ ਲੁਕੋਈ ਬੈਠਾਂਗਾ।
ਉਹ ਨਾ ਨਾ ਭਾਈ, ਮੈਨੂੰ ਤਾਂ ਸ਼ੇਰਾਂ ਵਾਲੀ ਦੀ ਛੋ, ਮੈਂ ਤਾਂ ਇਹ ਕੰਮ ਨਹੀਂ ਕਰਦਾ ਭਾਈ। ਫਿਰ ਮੈਂ ਧੱਕੇ ਕਿਉਂ ਖਾਵਾਂ, ਫਿਰ ਮੈਂ ਖੇਤੀ ਕਿਉਂ ਕਰਾਂ? ਜੇ ਮੈਂ ਇਹ ਪੁੱਠੇ ਸਿੱਧੇ ਕੰਮ ਕਰਨੇ ਹੋਣ, ਫਿਰ ਮੈਂ ਖੇਤੀ ਕਿਉਂ ਕਰਾਂ, ਪਸ਼ੂਆਂ ਵਾਂਗੂ ਮਿਹਨਤ ਕਿਉਂ ਕਰਾਂ?
ਸ਼ੇਰਾਂ ਵਾਲੀ ਦੀ ਸਹੁੰ ਤਾਂ ਟੀਟੂ ਮੱਲਾ ਬਿੰਦੇ ਬਿੰਦੇ ਐ ਖਾਨਾਗਾ ਜਿਵੇਂ ਤੇਰੇ ਕੁਸੜੋਂ ਕੱਢੀ ਹੁੰਦੀ ਆ।
ਉਹ ਜਦੋਂ ਸਾਡਾ ਵਿਸ਼ਵਾਸ ਆ ਉੱਤੇ ਭਾਈ, ਸ਼ੇਰਾਂ ਵਾਲੀ ਸਭ ਕੁਝ ਕਰ ਸਕਦੀ ਆ। ਸ਼ੇਰਾਂ ਵਾਲੀ ਦੇ ਸ਼ੇਰਾਂ ਵਾਲੀ ਦੇ ਡਰ ਕਰਕੇ ਆਪਾਂ ਭਾਈ, ਡਰ ਆ ਉਹਦਾ ਆਪਣੇ ਮਨ ਦੇ ਵਿੱਚ, ਆਪਾਂ ਕੋਈ ਵੀ ਗਲਤ ਕੰਮ ਨਹੀਂ ਕਰਦੇ।
ਚੱਲ ਚੰਗ
ਹਾਂ
ਚੱਲ ਠੀਕ ਆ, ਵੱਢ ਲਾ ਵੱਢ ਲਾ।
ਹਾਂ ਬਸ ਬਸ।
ਦੇਖ ਲਾ ਜੇ ਤੇਰੇ ਪੀਪੇ ਦੇ ਵਿੱਚ ਦੇਖ ਲਈ ਨਾ ਕਿ ਚਾਈਨਾ ਡੋਰ ਲਈ ਬੈਠਾ, ਨਾਲ ਜਾ ਕੇ ਪੁਲਿਸ ਦੇ ਤੇਰੇ ਚਿੱਤੜਾ ਕਟਾ ਕੇ ਆਉਂਗਾ, ਠੀਕ ਆ ਨਾ?
ਉਹ ਭਾਈ ਬਖਤੌਰ ਸਿਆ, ਆਪਾਂ ਇਹ ਕੰਮ ਕਰਨੇ ਹੀ ਨਹੀਂ, ਨਾ ਕਦੇ ਕੀਤਾ ਨਾ ਕਰੀਏ, ਸਮਝ ਗਏ?
ਚੱਲ ਠੀਕ ਆ, ਵੱਢ ਲਾ ਵੱਢ ਲਾ।
ਹਾਂ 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 ਹਾਂ, ਬਸ ਦੋ ਥੱਬੇ ਹੋਰ ਬਦਲੀਏ। ਰਾਮ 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 ਰਾਮ, ਜੈ ਮਾਤਾ ਦੀ। ਬਖਤੌਰਾ ਵੀ ਲੈ, ਸਾਰਾ ਦਿਨ ਮੈਂ ਛੋਡੇ ਚ ਰਹਿਣਾ, ਤੁਹਾਨੂੰ ਪਤਾ ਨਹੀਂ ਵੀ ਨਾ ਮੈਂ ਕਿਸੇ ਨੇ ਕੋਈ ਗਲਤ ਕੰਮ ਕਰਦਾ। ਆਪਾਂ ਤਾਂ ਭਾਈ ਹੱਕ ਸੱਚ ਦੀ ਖਾਂਦੇ ਆ, ਹੱਕ ਸੱਚ ਦੀ ਬਖਤੌਰ ਸਿਆਂ। ਜੈ ਮਾਤਾ ਦੀ, ਜੈ ਮਾਤਾ ਦੀ। ਰਾਮ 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 ਰਾਮ। ਬਸ।